ਮਹਾਕੁੰਭ ਮਹਾਕੁੰਭ ਇਤਿਹਾਸਕ ਵੀ ਹੋ ਨਿਬੜਿਆ ਤੇ ਦਰਦ ਤੇ ਪੀੜ ਵੀ ਦੇ ਕੇ ਗਿਆ। ਮਹਾਕੁੰਭ ਦੇ ਪ੍ਰਬੰਧਾਂ ਦੀਆਂ ਕਮੀਆਂ ਕਰਕੇ, ਕੁਝ ਨਾਕਾਮੀਆਂ ਕਰਕੇ ਸਰਕਾਰੀ ਅੰਕੜਿਆਂ ਦੇ ਹਿਸਾਬ ਨਾਲ ਤੀਹ ਕੁ ਬੰਦਿਆਂ ਦੀ ਜਾਨ ਵੀ ਗਈ, ਤਿੰਨ ਚਾਰ ਵਾਰ ਅੱਗ ਲੱਗਣ ਦੀ ਘਟਨਾ ਵੀ ਹੋਈ ਤੇ ਇੱਧਰ ਦਿੱਲੀ ਦੇ ਰੇਲਵੇ ਸਟੇਸ਼ਨ 'ਤੇ ਵੀ ਜਿਸ ਤਰ੍ਹਾਂ ਸਵਾਰੀਆਂ ਦੀ ਜਾਨ ਗਈ ਬਾਰਾਂ ਤੋਂ ਵੱਧ, ਉਹ ਵੀ। ਪਰ ਇਸ ਦੇ ਬਾਵਜੂਦ ਦੁਨੀਆ ਭਰ ਦੀਆਂ ਨਜ਼ਰਾਂ ਮਹਾਕੁੰਭ 'ਤੇ ਰਹੀਆਂ ਤੇ ਪ੍ਰਯਾਗਰਾਜ ਦੇ ਵਿੱਚ ਲੱਗਾ ਇਹ ਮਹਾਕੁੰਭ, ਕਹਿੰਦੇ ਜੀ ਅੰਕੜੇ ਕਹਿੰਦੇ ਨੇ ਛਿਆਹਠ ਕਰੋੜ ਤੋਂ ਵੱਧ ਲੋਕ ਪਹੁੰਚੇ, ਛਿਆਹਠ ਕਰੋੜ ਤੋਂ ਵੱਧ ਪੰਤਾਲੀ ਦਿਨ ਚੱਲੇ। ਇਸ ਮਹਾਕੁੰਭ ਦੇ ਆਯੋਜਨ 'ਚ ਜੇ ਛਿਆਹਠ ਕਰੋੜ ਲੋਕ ਆਉਂਦੇ ਨੇ ਤਾਂ ਇੱਕ ਕਰੋੜ ਤੋਂ ਵੱਧ ਦੀ ਔਸਤ ਪ੍ਰਤੀ ਦਿਨ ਬਣਦੀ ਹੈ। ਸੋ ਇੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਕਿੰਨਾ, ਮਤਲਬ ਤੇਰਾਂ ਜਨਵਰੀ ਨੂੰ ਸ਼ਾਹੀ ਇਸ਼ਨਾਨ ਸ਼ੁਰੂ ਹੋਇਆ ਸੀਗਾ ਤੇ ਮਹਾ ਸ਼ਿਵਰਾਤਰੀ ਵਾਲੇ ਦਿਨ ਇਹ ਸ਼ਾਹੀ ਇਸ਼ਨਾਨ ਦੀ ਪ੍ਰਕਿਰਿਆਵਾਂ ਜਾਂ ਕੁੰਭ ਦੀ ਆਖਰੀ ਇਸ਼ਨਾਨ ਦੇ ਹਵਾਲੇ ਨਾਲ ਇਹ ਕੁੰਭ ਸੰਪੰਨ ਹੋਇਆ। ਤੇ ਇਹਦੇ ਵਿੱਚ ਕਹਿੰਦੇ ਜੀ ਪੰਤਾਲੀ ਦਿਨਾਂ 'ਚ ਛਿਆਹਠ ਕਰੋੜ ਸ਼ਰਧਾਲੂ ਆ ਕੇ ਇਸ਼ਨਾਨ ਕਰਕੇ ਗਏ ਨੇ। ਜਿਹੜਾ ਮਤਲਬ ਜੇ ਆਪਾਂ ਕਹੀਏ ਤਾਂ ਕਹਿੰਦੇ ਜੀ ਇਹ ਤਾਂ ਇਹ ਗਿਣਤੀ ਇੰਨੀ ਆ ਕਿ ਜਿਵੇਂ ਇੱਕ ਅਮਰੀਕਾ ਤੋਂ ਵੱਧ ਕੇ ਹੋਵੇ, ਕਿੰਨੇ ਮੁਲਕਾਂ ਦੀ ਜਨਸੰਖਿਆ ਨਾਲੋਂ ਵੱਧ ਹੋਵੇ, ਕਿੰਨੇ ਮੁਲਕ ਨਹਾ ਗਏ। ਹਾਂ, ਵੀਹ ਸੌ ਸਤਾਈ ਦੇ ਵਿੱਚ ਫਿਰ ਨਾਸਿਕ ਦੇ ਵਿੱਚ ਕੁੰਭ ਆਉਣਾ, ਵੀਹ ਸੌ ਅਠਾਈ ਦੇ ਵਿੱਚ ਫਿਰ ਉਜੈਨ ਦੇ ਵਿੱਚ ਕੁੰਭ ਆਉਣਾ। ਸੋ ਉਹ ਜਿੱਥੇ ਜਿੱਥੇ ਕੁੰਭ ਭਰਦੇ ਨੇ ਉੱਥੇ ਉੱਥੇ ਬਾਰਾਂ ਸਾਲ ਬਾਅਦ ਇਹ ਪ੍ਰਕਿਰਿਆ ਆਉਂਦੀ ਆ। ਸੋ ਉਸ ਤਰ੍ਹਾਂ ਦੀ ਇਹ ਪ੍ਰਕਿਰਿਆ ਯੂਪੀ ਸਰਕਾਰ ਨੇ ਆਪਣੇ ਹਵਾਲੇ ਨਾਲ ਇਹ ਅੰਕੜੇ ਦਮ ਭਰੇ ਨੇ ਕਿ ਜੀ ਹਾਂ ਛਿਆਹਠ ਕਰੋੜ ਲੋਕ ਨਹਾ ਕੇ ਗਏ ਨੇ, ਪੰਦਰਾਂ ਕਰੋੜ ਲੋਕ ਕਹਿੰਦੇ ਦੇਸ਼ ਭਰ ਚੋਂ ਪ੍ਰਯਾਗਰਾਜ ਦੇ ਵਿੱਚ ਤੇਰਾਂ ਹਜ਼ਾਰ ਅੱਠ ਸੌ ਤੀਹ, ਲਗਭਗ ਚੌਦਾਂ ਹਜ਼ਾਰ ਗੱਡੀਆਂ ਦੇ ਵਿੱਚ ਟ੍ਰੇਨਾਂ ਰਾਹੀਂ ਪੰਦਰਾਂ ਕਰੋੜ ਲੋਕ ਤਾਂ ਇਹਦੇ ਰਾਹੀਂ ਆਏ ਨੇ। ਇਸੇ ਤਰ੍ਹਾਂ ਸਾਢੇ ਚਾਰ ਲੱਖ ਦੇ ਕਰੀਬ ਲੋਕ ਕਰੀਬ ਕਰੀਬ ਅਠਾਈ ਸੌ ਫਲਾਈਟਸ ਰਾਹੀਂ ਇੱਥੇ ਪਹੁੰਚੇ ਨੇ ਤੇ ਸੱਤ ਸੌ ਤੋਂ ਵੱਧ ਚਾਰਟਰਡ ਪਲੇਨ ਵੀ ਪਲੇਨ ਵੀ ਇੱਥੇ, ਮਤਲਬ ਨਿੱਜੀ ਹੈ ਨਾ, ਸੱਤ ਸੌ ਤੋਂ ਵੱਧ ਉਹ ਆਏ ਨੇ ਤੇ ਅਠਾਈ ਸੌ ਦੇ ਕਰੀਬ ਫਲਾਈਟਸ ਰਾਹੀਂ ਸਾਢੇ ਚਾਰ, ਤੇ ਬਾਕੀ ਜਿਹੜੀਆਂ ਬੱਸਾਂ ਰਾਹੀਂ, ਕਾਰਾਂ ਰਾਹੀਂ, ਆਪਣੇ ਵਾਹਨਾਂ ਰਾਹੀਂ, ਪੈਦਲ ਚੱਲ ਕੇ ਕਿਸੇ ਹੋਰ ਢੰਗ ਤਰੀਕੇ ਨਾਲ ਜਿਹੜੇ ਲੋਕ ਆਏ ਉਹ ਵੱਖਰਾ ਹੈ। ਸੋ ਕੁੱਲ ਛਿਆਹਠ ਕਰੋੜ ਦੇ ਕਰੀਬ ਇਹ ਗਿਣਤੀ ਦੱਸੀ ਜਾਂਦੀ ਹੈ। ਸੋ ਬੜਾ ਇਤਿਹਾਸਕ ਆਯੋਜਨ ਵੀ ਰਿਹਾ ਤੇ ਜਿਹੜੀ ਖਾਸ ਗੱਲ ਇਹਦੇ ਵਿੱਚ ਰਹੀ, ਯੂਪੀ ਸਰਕਾਰ ਨੇ ਅੰਦਾਜ਼ਾ ਲਾਇਆ ਸੀਗਾ ਕਿ ਇਸ ਮਹਾਕੁੰਭ ਦੇ ਹਵਾਲੇ ਨਾਲ ਸਾਡੀ ਜਿਹੜੀ ਹੈ ਸਾਢੇ ਤਿੰਨ ਲੱਖ ਕਰੋੜ ਦੀ ਜੀ ਡੀ ਪੀ ਅਸੀਂ ਇਕੱਠੀ ਕਰ ਲਾਂਗੇ, ਕਿਉਂਕਿ ਮੁੱਢਲਾ ਅੰਦਾਜ਼ਾ ਇਹ ਸੀਗਾ ਕਿ ਇਸ ਪੰਤਾਲੀ ਦਿਨਾਂ ਦੇ ਆਯੋਜਨ ਦੇ ਵਿੱਚ ਪੰਤਾਲੀ ਕੁ ਕਰੋੜ ਤਾਂ ਲੋਕ ਆ ਹੀ ਜਾਣਗੇ। ਉਹ ਇੱਕ ਕਰੋੜ ਦੀ ਐਵਰੇਜ ਲਾ ਰਹੇ ਸੀ, ਪਰ ਇੱਥੇ ਜਦੋਂ ਛਿਆਹਠ ਕਰੋੜ ਲੋਕ ਆ ਗਏ ਤਾਂ ਉਹ ਕਹਿੰਦੇ ਫਿਰ ਇਹਦਾ ਮਤਲਬ ਇਹ ਸਾਢੇ ਤਿੰਨ ਲੱਖ ਕਰੋੜ ਦੀ ਜਿਹੜੀ ਅਸੀਂ ਜੀ ਡੀ ਪੀ ਦੀ ਗਰੋਥ ਤਾਂ ਲਾ ਰਹੇ ਸੀ ਕਿ ਉਹ ਹੋਊਗਾ ਇੰਨਾ ਇੰਨਾ ਕੋਲ ਜੁੜੇ, ਮਤਲਬ ਇਕੱਠਾ ਹੋ ਜਾਊਗਾ, ਉਹਦੇ ਅੰਕੜੇ ਵੀ ਫਿਰ ਵੱਧ ਰਹੇ ਨੇ। ਹੁਣ ਇਹ ਅੰਦਾਜ਼ਾ ਲਾਇਆ ਜਾ ਰਿਹਾ ਛਿਆਹਠ ਕਰੋੜ ਲੋਕਾਂ ਦੇ ਹਿਸਾਬ ਨਾਲ, ਕਹਿੰਦੇ ਜੀ ਇਹ ਚਾਰ ਲੱਖ ਕਰੋੜ ਤੋਂ ਉੱਪਰ ਚਲੀ ਜਾਣੀ ਹੈ ਜੀ ਡੀ ਪੀ ਇਕੱਤਰ ਕਰਨ ਦੇ ਹਵਾਲੇ ਨਾਲ। ਸੋ ਇਸ ਲਈ ਕਹਿੰਦੇ ਜੀ ਬਹੁਤ ਫਾਇਦਾ।
ਹੁਣ ਯੂਪੀ ਦੀ ਜਿਹੜੀ ਇਸ ਮੌਕੇ ਜੀ ਡੀ ਪੀ ਹੈ, ਉਹ ਪੱਚੀ ਲੱਖ ਕਰੋੜ ਰੁਪਏ ਦੇ ਕਰੀਬ ਦੱਸੀ ਜਾ ਰਹੀ ਹੈ। ਸੋ ਠੀਕ ਹੈ ਜੀ, ਇਹ ਆਯੋਜਨ ਧਾਰਮਿਕ ਤੌਰ ਦੇ ਉੱਤੇ ਬੜਾ ਸ਼ਰਧਾ ਪੂਰਵਕ ਰਹਿੰਦਾ, ਲੋਕਾਂ ਦੀਆਂ ਭਾਵਨਾਵਾਂ ਨੇ, ਹੈ ਨਾ, ਇਸ਼ਨਾਨ ਦੇ ਨਾਲ ਜੁੜੀਆਂ ਨੇ। ਪਰ ਜਿਹੜੀਆਂ ਰਿਪੋਰਟਾਂ ਇਹ ਵੀ ਆਈਆਂ ਕਿ ਪਾਣੀ ਗੰਧਲਾ, ਉਹਦੇ ਵਿੱਚ ਅਜੇ ਵੀ ਸੀਵਰੇਜ ਵਾਲੇ ਪਾਣੀ, ਬੇਸ਼ੱਕ ਸਰਕਾਰਾਂ, ਯੋਗੀ ਸਰਕਾਰ ਦਮ ਭਰਦੀ ਰਹੀ ਸੀ, ਟੇਪ ਲਾਤੀ, ਕੁਛ ਲਾਤੀ, ਪਰ ਸੱਚਾਈ ਇਹ ਹੈ ਕਿ ਅਸੀਂ ਆਪਣੀਆਂ ਸਾਰੀਆਂ ਨਦੀਆਂ ਨੂੰ, ਨਾਲਿਆਂ ਨੂੰ, ਦਰਿਆਵਾਂ ਨੂੰ, ਚੋਇਆਂ ਨੂੰ ਸਾਫ਼ ਨਹੀਂ ਰੱਖ ਪਾ ਰਹੇ। ਉਹਦੇ ਵਿੱਚ ਸਾਡੀਆਂ ਸਰਕਾਰਾਂ ਦੀਆਂ ਵੱਡੀਆਂ ਨਾਕਾਮੀਆਂ ਨੇ। ਅਸੀਂ ਕਾਰਪੋਰੇਟ ਘਰਾਣਿਆਂ ਨਾਲ ਜਦੋਂ ਖੜ੍ਹੇ ਹਾਂ, ਉਹਦਾ ਨਤੀਜਾ ਭੋਗ ਰਹੇ ਹਾਂ। ਇਸੇ ਚੋਂ ਉਹ ਰਿਪੋਰਟ ਸੀ ਜਿਹੜੀ ਫਿਕਰ ਪੈਦਾ ਕਰ ਰਹੀ ਸੀ ਕਿ ਭਾਈ ਜਿਹੜੇ ਇੱਥੇ ਨਹਾ ਕੇ ਜਾ ਰਹੇ ਨੇ, ਉਹਨਾਂ ਨੂੰ ਚਮੜੀ ਦੇ ਰੋਗ ਵੀ ਹੋ ਰਹੇ ਨੇ। ਪਰ ਸ਼ਰਧਾ ਦੇ ਮੂਹਰੇ ਇਹ ਸਾਰੀਆਂ ਗੱਲਾਂ ਫੇਲ ਹੋ ਜਾਂਦੀਆਂ ਜਨਾਬ। ਚਲੋ ਰੱਬ ਭਲੀ ਕਰੇ, ਇਸ ਲਈ ਇਹ ਸਾਰੇ ਪਹਿਲੂ ਲੈ ਕੇ ਹਾਜ਼ਰ ਸੀ। ਬਹੁਤ ਬਹੁਤ ਸ਼ੁਕਰੀਆ।